Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਪੰਜ ਰੁਪਏ ਨੂੰ ਤਰਸਦੇ ਸੀ ਤੇ ਅੱਜ ਬਾਬਾ ਦੀਪ ਸਿੰਘ ਜੀ ਦੀ ਐਸੀ ਕਿਰਪਾ ਹੋਈ ਤੇ ਕਰੋੜਾਂਪਤੀ ਬਣ ਗਏ ਆ। ਗਰਮੀ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੀ ਸੰਗਤ ਮੂਹਰੇ ਸਿਰ ਝੁਕਦਾ ਆ। ਮੈਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਹੀ ਕਰਾਉਣ। ਸੋ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਤੁਸੀਂ ਅੰਮ੍ਰਿਤਸਰ ਸਾਹਿਬ ਗਏ ਹੋਵੋਗੇ, ਅੰਮ੍ਰਿਤਸਰ ਸਾਹਿਬ ਜਾ ਕੇ ਮੱਥਾ ਵੀ ਟੇਕਿਆ ਹੋਏਗਾ। ਸਾਧ ਸੰਗਤ, ਮੈਂ ਇੱਥੇ ਕੁਝ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਵਾ। ਪਿਆਰਿਓ, ਅੰਮ੍ਰਿਤਸਰ ਜਾ ਕੇ ਤੁਸੀਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਗਏ ਹੋਵੋਗੇ, ਸ਼ਹੀਦਾਂ ਗੰਜ, ਬਾਬਾ ਦੀਪ ਸਿੰਘ ਜੀ ਦਾ ਉਹ ਅਸਥਾਨ ਪਿਆਰਿਓ, ਜਿੱਥੇ ਸੰਗਤ ਚੁਪਹਿਰਾ ਸਾਹਿਬ ਕੱਟਦੀ ਹੈ। ਕਿੰਨੀ ਗਰਮੀ ਹੈ, ਅੱਤ ਦੀ ਗਰਮੀ ਹੈ ਤੇ ਸੰਗਤ ਚੁਪਹਿਰਾ ਸਾਹਿਬ ਕੱਟਦੀ ਹੈ, ਚੁਪਹਿਰਾ ਸਾਹਿਬ ਦੇ ਪਾਠ ਕਰਦੀ ਹੈ। ਸੋ ਪਿਆਰਿਓ, ਉਹ ਸੰਗਤ ਦੇ ਅੱਗੇ ਵਾਕਈ ਹੀ ਸਿਰ ਝੁਕਦਾ ਹੈ। ਸੰਗਤ ਨੂੰ ਸਲਾਮ ਹੈ ਜਿਹੜੀ ਸੰਗਤ ਇੰਨੀ ਜ਼ਿਆਦਾ ਤਾਦਾਦ ਦੇ ਵਿੱਚ ਉੱਥੇ ਬੈਠਦੀ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ। ਅਸੀਂ ਉੱਥੇ ਅਜਿਹੇ ਸੰਗਤ ਨੂੰ ਵੀ ਮਿਲੇ ਹਾਂ, ਅਜਿਹੀ ਸੰਗਤ ਦੇ ਨਾਲ ਵੀ ਮਿਲਾਪ ਹੋਇਆ ਪਿਆਰਿਓ, ਜਿਹੜੇ ਕਹਿੰਦੇ ਸੀ ਕਿ ਕਦੇ ਗਰੀਬੀ ਦੇ ਵਿੱਚ ਝਗੜਦੇ ਸੀ, ਗਰੀਬੀ ਦੇ ਨਾਲ ਲੜਦੇ ਸੀ, ਪਰ ਅੱਜ ਐਸੀ ਗੁਰੂ ਦੀ ਕਿਰਪਾ ਹੋਈ, ਐਸੀ ਗੁਰੂ ਦੀ ਰਹਿਮਤ ਹੋਈ ਤੇ ਅੱਜ ਲੱਖਾਂ ਦਾ ਕਾਰੋਬਾਰ ਬਣ ਚੁੱਕਿਆ ਹੈ। ਅੱਜ ਲੱਖਾਂ ਰੁਪਏ ਦੇ ਵਿੱਚ ਖੇਡ ਰਹੇ ਹਾਂ। ਪਰ ਕਦੇ ਉਹ ਸਮਾਂ ਸੀ ਜਦੋਂ ਅਸੀਂ ਜਿਹੜਾ ਪੰਜ ਰੁਪਏ ਨੂੰ ਵੀ ਤਰਸਦੇ ਸੀ, ਰੁਪਈਆ ਵੀ ਕਦੇ ਕੋਲ ਨਹੀਂ ਸੀ ਹੁੰਦਾ, ਤੇ ਬਾਬਾ ਦੀਪ ਸਿੰਘ ਜੀ ਨੇ ਐਸੀ ਕਿਰਪਾ ਕੀਤੀ। ਸਾਧ ਸੰਗਤ, ਇੱਕ ਬੇਨਤੀ ਕਰਦੇ ਆ, ਪਰਮਾਤਮਾ ਫਲ ਲਾਉਂਦਾ ਹੈ, ਪਰਮਾਤਮਾ ਕਿਰਪਾ ਕਰਦਾ ਹੈ, ਬਸ ਸਾਡੀ ਜਿਹੜੀ ਸ਼ਰਧਾ ਹੈ ਨਾ, ਉਹ ਨਹੀਂ ਬਣ ਪਾਉਂਦੀ। ਨਿਰੰਕਾਰ ਤੇ ਸ਼ੱਕ ਹੈ ਤੇ ਸੰਸਾਰ ਤੇ ਸਾਡੀ ਸ਼ਰਧਾ ਵੱਜੀ ਹੋਈ ਹੈ, ਬਸ ਫਰਕ ਇੰਨਾ ਕੁ ਹੈ। ਨਿਰੰਕਾਰ ਤੇ ਸਾਨੂੰ ਸ਼ੱਕ ਹੈ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਉਹਨਾਂ ਤੇ ਜ਼ਰੂਰ ਵਰਤਦੀ ਹੈ ਜਿਹੜੇ ਗੁਰੂ ਦੇ ਹੋ ਜਾਂਦੇ ਨੇ, ਪੂਰਨ ਰੂਪ ਦੇ ਵਿੱਚ ਗੁਰੂ ਨੂੰ ਸਮਰਪਿਤ ਹੋ ਜਾਂਦੇ ਨੇ। ਮੈਂ ਪਹਿਲਾਂ ਵੀ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ ਕਿ ਗੁਰੂ ਦੇ ਹੋਣਾ ਵੱਡੀ ਗੱਲ ਨਹੀਂ, ਗੁਰੂ ਨੂੰ ਮਨ ਤੋਂ ਆਪਣਾ ਮੰਨ ਲੈਣਾ, ਗੁਰੂ ਨੂੰ ਮਨ ਤੋਂ ਆਪਣਾ ਸਵੀਕਾਰ ਕਰ ਲੈਣਾ ਵੀ ਸਤਿਗੁਰੂ ਜੀ ਤੁਸੀਂ ਹੀ ਹੋ, ਉਹ ਗੱਲ ਵੱਖਰੀ ਹੈ ਵੀ ਪਾਤਸ਼ਾਹ ਜੀ ਤੁਸੀਂ ਹੀ ਹੋ, ਤੁਹਾਡੇ ਤੋਂ ਬਿਨਾਂ ਮੈਂ ਹੋਰ ਕਿਤੇ ਨਹੀਂ ਜੇ ਜਾਣਾ। ਸਤਿਗੁਰੂ ਜੀ ਤੁਸੀਂ ਹੀ ਮੇਰੇ ਪਾਲਣਹਾਰ ਹੋ, ਤੁਸੀਂ ਹੀ ਮੇਰੇ ਰਹਿਨੁਮਾ ਹੋ। ਹੇ ਪਾਤਸ਼ਾਹ ਜੀ, ਮੈਂ ਤੁਹਾਨੂੰ ਛੱਡ ਕੇ ਕਿਤੇ ਹੋਰ ਕਿਉਂ ਜਾਵਾਂ? ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਉਹਨਾਂ ਤੇ ਵਰਤਦੀ ਹੈ। ਮੈਂ ਪਹਿਲੇ ਦਿਨ ਵੀ ਬੇਨਤੀ ਕੀਤੀ ਹੋ ਕਿ ਸਾਧ ਸੰਗਤ ਜਿਹੜੇ ਸਤਿਗੁਰੂ ਦੇ ਦਿਲ ਤੋਂ ਹੋ ਜਾਂਦੇ ਨੇ, ਆਪਾਂ ਪੜ੍ਹਦੇ ਆ ਨਾ, ਸਤਿਗੁਰੂ ਕਹਿੰਦੇ ਨੇ ਕੀ ਮੰਗਣਾ ਹੈ? ਮੰਗ ਗੁਰੂ ਤੋਂ। ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ, ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਇਆਲ ਨਾ ਕਬਹੂ ਝੂਰੀਐ। ਪਾਤਸ਼ਾਹ ਕਹਿੰਦੇ ਨੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਹੁਣ ਦੱਸੋ ਜੀ ਇਹਦੋਂ ਉੱਤੇ ਕੀ ਹੈ ਜੀ? ਪਾਤਸ਼ਾਹ ਕਹਿੰਦੇ ਨੇ ਸਿਮਰ ਜਿੰਨਾ ਸਿਮਰ ਸਕਦਾ ਹੈ ਤੇ ਯਾਦ ਰੱਖੀ ਕਲ ਕਲੇਸ਼ ਜਿਹੜੇ ਨੇ ਇਸ ਤਨ ਦੇ, ਉਹ ਫੇਰ ਹੀ ਖਤਮ ਹੋਣਗੇ ਜਦੋਂ ਇਸ ਗੁਰੂ ਨੂੰ ਸਵਰੇਗਾ, ਭਾਵ ਸਿਮਰੇਗਾ, ਇਸ ਗੁਰੂ ਦੇ ਉੱਤੇ ਟਰਸਟ ਕਰੇਗਾ, ਭਰੋਸਾ ਕਰੇਗਾ। ਤੇ ਸਾਧ ਸੰਗਤ, ਜਿਨ੍ਹਾਂ ਨੇ ਅੱਜ ਤੱਕ ਗੁਰੂ ਤੇ ਭਰੋਸਾ ਕੀਤਾ ਹੈ, ਜਿਨ੍ਹਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਤੇ ਭਰੋਸਾ ਕੀਤਾ, ਪਿਆਰਿਓ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਐਸੀ ਰਹਿਮਤ ਹੋਈ, ਕਿਰਪਾ ਹੋਈ ਤੇ ਪਿਆਰਿਓ ਸਤਿਗੁਰ ਦੀ ਹਰ ਰੰਗ ਉਹਨਾਂ ਨੂੰ ਦਿੱਤਾ। ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ। ਗੁਰੂ ਨੇ ਕਿਰਪਾ ਕੀਤੀ। ਪਿਆਰਿਓ, ਚੁਪਹਿਰਾ ਸਾਹਿਬ ਕੱਟਣ ਦੇ ਲਈ ਬੜੀ ਸੰਗਤ ਜਾਂਦੀ ਹੈ, ਸਿਰ ਝੁਕਦਾ ਹੈ ਜਿਹੜੀ ਸੰਗਤ ਉੱਥੇ ਪਹੁੰਚਦੀ ਹੈ। ਕਈ ਐਸੇ ਨੇ ਜਿਹੜੇ ਘਰਾਂ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੇ ਨੇ। ਸੋ ਬਹੁਤ ਵੱਡੀ ਗੱਲ ਹੈ, ਬੜੀ ਵੱਡੀ ਤਾਦਾਦ ਦੇ ਵਿੱਚ ਸੰਗਤ ਇਕੱਤਰਿਤ ਹੁੰਦੀ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਇਕੱਠੀ ਹੁੰਦੀ ਹੈ। ਬਹੁਤ ਚੰਗਾ ਲੱਗਦਾ ਜਦੋਂ ਸੰਗਤ ਇਕੱਤਰਿਤ ਹੋ ਕੇ ਸੰਗਤੀ ਰੂਪ ਦੇ ਵਿੱਚ ਉੱਥੇ ਚੁਪਹਿਰਾ ਸਾਹਿਬ ਕਰਦੀ ਹੈ। ਔਰ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ, ਰਹਿਮਤ ਹੋਈ, ਔਰ ਸਾਧ ਸੰਗਤ ਆਪਾਂ ਵੇਖਦੇ ਹਾਂ ਕਿ ਉੱਥੇ ਕਿੱਡੀ ਵੱਡੀ ਗਿਣਤੀ ਦੇ ਵਿੱਚ ਸੰਗਤ ਇਕੱਠੀ ਜਦੋਂ ਹੋਈ ਹੁੰਦੀ ਹੈ ਤਾਂ ਵੀਰ ਭੈਣ ਸੇਵਾਵਾਂ ਕਰਦੇ ਨੇ। ਕੋਈ ਪੱਖੇ ਝੱਲਦਾ ਹੈ, ਪੱਖੀਆਂ ਝੱਲਦਾ ਹੈ, ਕੋਈ ਛਾਂ ਕਰਦਾ ਹੈ ਉਹਨਾਂ ਨੂੰ, ਕੋਈ ਛਾਂ ਕਰਕੇ ਖੜ੍ਹਾ ਹੈ। ਬਹੁਤ ਜ਼ਿਆਦਾ ਮਨ ਪ੍ਰਸੰਨ ਹੁੰਦਾ ਹੈ। ਜਿਹੜੇ ਚੁਪਹਿਰਾ ਸਾਹਿਬ ਕਰ ਰਹੇ ਨੇ, ਉਹਨਾਂ ਦੀ ਵੀ ਸੇਵਾ ਕਰਨ ਦੇ ਲਈ ਜਿਹੜੇ ਜੁੜੇ ਹੋਏ ਨੇ ਲੋਕ, ਉਹਨਾਂ ਦੀ ਵੀ ਸੇਵਾ ਕਰਨ ਦੇ ਲਈ ਸੰਗਤ ਬੈਠੀ ਹੋਈ ਹੈ, ਇਕੱਤਰਿਤ ਬੈਠੀ ਹੋਈ ਹੈ। ਔਰ ਪਿਆਰਿਓ, ਮਨ ਇੱਕ ਵਾਰ ਪ੍ਰਸੰਨ ਹੁੰਦਾ ਹੈ ਕਿ ਇਹਨਾਂ ਦੀ ਵੀ ਸੇਵਾ ਹੈ। ਜਿਹੜੇ ਚੁਪਹਿਰਾ ਸਾਹਿਬ ਕਰ ਰਹੀ ਸੰਗਤ ਦਾ ਸੇਵਾ ਕਰਨ ਦਾ ਮਨ ਬਣਾ ਕੇ ਆਏ ਨੇ, ਇਹਨਾਂ ਦੀ ਵੀ ਕਿੱਡੀ ਵੱਡੀ ਸੇਵਾ ਹੈ, ਇਹ ਵੀ ਕਿੱਡੀ ਵੱਡੀ ਸੇਵਾ ਲੁੱਟ ਰਹੇ ਨੇ। ਤੇ ਸਾਧ ਸੰਗਤ ਮਨ ਉਦੋਂ ਬੜਾ ਖੁਸ਼ ਹੁੰਦਾ ਹੈ। ਤੇ ਬੇਨਤੀ ਕਰਦਾ, ਜਿੱਡੀ ਮਰਜ਼ੀ ਸੇਵਾ ਹੋਵੇ, ਛੋਟੀ ਤੋਂ ਛੋਟੀ, ਵੈਸੇ ਸੇਵਾ ਛੋਟੀ ਨਹੀਂ ਹੁੰਦੀ ਕੋਈ ਵੀ, ਕਹਿਣ ਤੋਂ ਭਾਵ ਵੀ ਜੇ ਅਸੀਂ ਥੋੜ੍ਹੀ ਵੀ ਸੇਵਾ ਕਰ ਲਈਏ ਤੇ ਪਿਆਰਿਓ ਉਹ ਵੀ ਗੁਰੂ ਦੇ ਦਰ ਤੇ ਪ੍ਰਵਾਨ ਹੈ। ਮੈਂ ਪਹਿਲਾਂ ਵੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ ਵੀ ਜਿਹੜਾ ਗੁਰੂ ਦੇ ਦਰ ਤੇ ਆਇਆ, ਜਿਸ ਸ਼ਰਨ ਆਵੈ ਤਿਸ ਕੰਠ ਲਗਾਵੈ ਓਏ ਬਿਰਧ ਸੁਆਮੀ ਛੰਦਾ, ਜਿਹੜਾ ਸ਼ਰਨ ਆ ਜਾਂਦਾ ਹੈ ਉਹਨੂੰ ਗੁਰੂ ਗਲੇ ਨਾਲ ਲਾ ਲੈਂਦਾ ਹੈ। ਪਿਆਰਿਓ, ਇਹ ਵੀ ਕਦੇ ਨਾ ਭੁੱਲਿਓ ਕਿ ਪਾਤਸ਼ਾਹ ਨੇ ਇਹ ਵੀ ਕਿਹਾ ਹੈ, ਸਤਿਗੁਰ ਕਹਿੰਦੇ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਦੀਜੈ ਬੁੱਧ ਵਿਵੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ, ਖਿਮਾ ਕਰਨੀ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਪਾਤਸ਼ਾਹ ਕਹਿੰਦੇ ਨੇ ਜਦੋਂ ਗੁਰੂ ਦੇ ਦੁਆਰੇ ਤੇ ਆਇਆ ਤੇ ਉਦੋਂ ਸਮਝ ਲਈ ਗੁਰੂ ਦੇ ਦੁਆਰੇ ਤੇ ਆਏ ਤੇਰੇ ਗਲ 'ਚ ਹਾਰ ਪਾ ਕੇ ਸਵਾਗਤ ਵੀ ਹੋਏਗਾ ਤੇ ਤੈਨੂੰ ਬੁੱਧ ਸੁੱਧ ਵੀ ਜਿਹੜੀ ਹੈ ਸਤਿਗੁਰ ਨੇ ਉਦੋਂ ਬਖਸ਼ਿਸ਼ ਕਰ ਦੇਣੀ ਹੈ। ਪਿਆਰਿਓ, ਹੁਣ ਆਪੇ ਹਿਸਾਬ ਲਾਓ ਖਾਂ ਕਿ ਗੁਰੂ ਕਿੱਡੀ ਵੱਡੀ ਕਿਰਪਾ ਦਾ ਮਾਲਕ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿੱਡੀ ਵੱਡੀ ਕਿਰਪਾ ਕਰਦੇ ਨੇ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿੱਡੀ ਵੱਡੀ ਕਿਰਪਾ ਹੈ, ਕਿੱਡੀ ਵੱਡੀ ਰਹਿਮਤ ਹੈ ਪਿਆਰਿਓ, ਇਹ ਯਾਦ ਰੱਖਿਆ ਜੇ। ਸੋ ਪਿਆਰਿਓ, ਮਿਹਨਤ ਕਰਨਾ ਜਾਰੀ ਰੱਖੋ, ਗੁਰੂ ਤੇ ਭਰੋਸਾ ਰੱਖੋ, ਗੁਰੂ ਫਲ ਜ਼ਰੂਰ ਦੇਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।